ਕੀ ਤੁਹਾਨੂੰ ਵੀ ਕਦੇ ਵਾਰ-ਵਾਰ ਹਿਚਕੀ ਆਉਂਦੀ ਹੈ ਤਾਂ ਸੀਰੀਅਸ ਹੋ ਜਾਓ, ਹੋ ਸਕਦਾ ਹੈ ਸਰੀਰ ਦੇ ਵਿੱਚ ਕੋਈ ਗੰਭੀਰ ਬਿਮਾਰੀ ਹੋ ਸਕੇ। ਜੀ ਹਾਂ, ਹਿਚਕੀ ਆਉਣਾ ਬਹੁਤ ਹੀ ਆਮ ਗੱਲ ਹੈ। ਕਿਹਾ ਜਾਂਦਾ ਹੈ ਜੇਕਰ ਹਿਚਕੀ ਆਉਂਦੀ ਹੈ ਤਾਂ ਤੁਹਾਨੂੰ ਕੋਈ ਯਾਦ ਕਰ ਰਿਹਾ ਹੋਵੇਗਾ। ਤੁਸੀਂ ਵੀ ਇਹ ਗੱਲ ਜ਼ਰੂਰ ਸੁ- ਸੁਣੀ ਹੋਵੇਗੀ ਤੇ ਹਿਚਕੀ ਆਉਣਾ ਬੇਹੱਦ ਹੀ ਆਮ ਗੱਲ ਹੈ ਜੋ ਲਗਭਗ ਹਰ ਕਿਸੇ ਨੂੰ ਆ ਜਾਂਦੀ ਹੈ। ਇਹ ਅ, ਜੋ ਕਿ ਡਾਇਆਫਰਾਮ ਨਾਮਕ ਮਾਸਪੇਸ਼ੀ ਦੇ ਅਚਾਨਕ ਅਤੇ ਬੇਕਾਬੂ ਸੁੰਗੜਨ ਦੇ ਕਾਰਨ ਹੁੰਦਾ ਹੈ, ਜਿਸ ਦੇ ਨਾਲ ਹਿਚਕੀ ਵਰਗੀ ਆਵਾਜ਼ ਪੈਦਾ ਹੁੰਦੀ ਹੈ। ਹਿਚਕੀ ਆਮ ਤੌਰ ਦੇ ਉੱਤੇ ਕੁਝ ਮਿੰਟਾਂ ਦੇ ਵਿੱਚ ਆਪਣੇ ਆਪ ਬੰਦ ਵੀ ਹੋ ਜਾਂਦੀ ਹੈ। ਬਹੁਤ ਘੱਟ ਮਾਮਲਿਆਂ ਦੇ ਵਿੱਚ ਇਹ ਕਿਸੇ ਸਮੱਸਿਆ ਦਾ ਸੰਕੇਤ ਹੋ ਸਕਦੀਆਂ ਨੇ। ਹਿਚਕੀ ਉਦੋਂ ਹੁੰਦੀ ਹੈ ਜਦੋਂ ਹਵਾ ਦੇ ਵਿੱਚ ਸਾਹ ਲੈਣ ਦੀ ਪ੍ਰਕਿਰਿਆ ਅਸਥਾਈ ਤੌਰ ਦੇ ਉੱਤੇ ਵਿਘਨ ਪਾਉਂਦੀ ਹੈ। ਇਹ ਪੇਟ ਦੇ ਵਿੱਚ ਗੈਸ, ਮਸਾਲੇਦਾਰ ਭੋਜਨ ਜਾਂ ਫਿਰ ਅੰਤਰੀਵ ਪਾਚਨ ਜਾਂ ਫਿਰ ਸਾਹ ਸੰਬੰਧੀ ਸਮੱਸਿਆਵਾਂ ਦੇ ਕਾਰਨ ਹੋ ਸਕਦੀਆਂ ਨੇ। ਜ਼ਿਆਦਾਤਰ ਸਮਾਂ ਹਿਚਕੀ ਨੁਕਸਾਨਦਾਇਕ ਨਹੀਂ ਹੁੰਦੀ ਹੈ। ਲੋਕ ਉਹਨਾਂ ਨੂੰ ਆਮ ਮੰਨਦੇ ਨੇ, ਪਰ ਅਤੇ ਹਰ ਕਿਸੇ ਕੋਲ ਉਹਨਾਂ ਨੂੰ ਸ਼ਾਂਤ ਕਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ। ਹਿਚਕੀ ਉਦੋਂ ਆਉਂਦੀ ਹੈ ਜਦੋਂ ਡਾਇਆਫਰਾਮ ਅਚਾਨਕ ਸੁੰਗੜ ਜਾਂਦਾ ਹੈ, ਜਿਸ ਦੇ ਨਾਲ ਵੋਕਲ ਕੋਰਡ ਬੰਦ ਹੋ ਜਾਂਦੇ ਨੇ, ਜਿਸ ਦੇ ਨਾਲ ਅਲੱਗ ਤਰ੍ਹਾਂ ਦੀ ਹਿਚਕੀ ਦੀ ਆਵਾਜ਼ ਆਉਂਦੀ ਹੈ। ਤਾਂ ਆਮ ਟ੍ਰਿਗਰਾਂ ਦੇ ਵਿੱਚ ਅ, ਜਿਵੇਂ ਕਿ ਬਹੁਤ ਜਲਦੀ ਖਾਣਾ ਜਾਂ ਫਿਰ ਪੀਣਾ, ਉਹਦੇ ਵਿੱਚ ਤੁਹਾਨੂੰ ਹਿਚਕੀ ਆ ਜਾਂਦੀ ਹੈ। ਸੋਡਾ ਪੀਣਾ, ਬਹੁਤ ਗਰਮ ਜਾਂ ਫਿਰ ਸ਼ਰਾਬ ਪੀਣਾ, ਅ, ਭੋਜਨ ਖਾਣਾ ਬਹੁਤ ਗਰਮ, ਅਤੇ ਪੇਟ ਦੇ ਵਿੱਚ ਗੈਸ ਭਰ ਜਾਣਾ, ਤਣਾਅ, ਚਿੰਤਾ ਜਾਂ ਫਿਰ ਬਹੁਤ ਜ਼ਿਆਦਾ ਉਤੇਜਨਾ, ਜ਼ਿਆਦਾ ਖਾਣਾ, ਕੁਝ ਦਵਾਈਆਂ ਦੇ ਪ੍ਰਭਾਵ ਜਿਵੇਂ ਕਿ ਅਨਸਥੀਸੀਆ ਜਾਂ ਫਿਰ ਸਟੇਰੋਇਡ, ਤਾਂ ਇਹ ਚੀਜ਼ਾਂ ਦੇ ਕਾਰਨ ਤੁਹਾਨੂੰ ਹਿਚਕੀ ਆ ਸਕਦੀ ਹੈ। ਤਾਂ ਜੇਕਰ ਅ, ਹੋਰ ਗੱਲ ਕੀਤੀ ਜਾਵੇ ਤਾਂ ਰੋਗ ਨਿਯੰਤਰਣ ਅਤੇ ਰੋਕਥਾਮ ਕੇਂਦਰਾਂ ਦੇ ਅਨੁਸਾਰ ਜੇਕਰ ਹਿਚਕੀ ਲੰਬੇ ਸਮੇਂ ਤੱਕ ਰਹਿੰਦੀ ਹੈ ਤਾਂ ਇਹ ਰੋਜ਼ਾਨਾ ਜੀਵਨ ਅਤੇ ਸਿਹਤ ਦੋਵਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਲਗਾਤਾਰ ਹਿਚਕੀ ਅ, ਕੁਝ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ, ਜਿਵੇਂ ਕਿ ਖਾਣ ਪੀਣ ਦੇ ਵਿੱਚ ਮੁਸ਼ਕਿਲ, ਭਾਰ ਘਟਾਉਣਾ ਜਾਂ ਫਿਰ ਡੀਹਾਈਡਰੇਸ਼ਨ ਦਾ ਕਾਰਨ ਬਣ ਸਕਦੀ ਹੈ। ਬੋਲਣ ਦੇ ਵਿੱਚ ਮੁਸ਼ਕਿਲ ਆਉਣਾ, ਨੀਂਦ ਦੇ ਵਿੱਚ ਵਿਘਨ ਪੈਣਾ, ਥਕਾਵਟ ਅਤੇ ਇਕਾਗਰਤਾ ਦੇ ਵਿੱਚ ਕਮੀ, ਖਾਣ ਪੀਣ ਦੇ ਵਿੱਚ ਮੁਸ਼ਕਿਲ ਦੇ ਕਾਰਨ ਕਮਜ਼ੋਰੀ ਆਉਣਾ, ਮਾਨਸਿਕ ਤਣਾਅ, ਚਿੰਤਾ ਜਾਂ ਫਿਰ ਉਦਾਸੀ। ਵਾਰ-ਵਾਰ ਆਉਣ ਵਾਲੀ ਹਿਚਕੀ ਕਿਵੇਂ ਰੋਕੀ ਜਾਵੇ, ਇਹ ਵੀ ਤੁਸੀਂ ਸੁਣ ਲਓ। ਜਿਵੇਂ ਕਿ ਠੰਡਾ ਪਾਣੀ ਛੋਟੇ-ਛੋਟੇ ਘੁੱਟਾਂ ਦੇ ਵਿੱਚ ਪੀਓ ਜਾਂ ਫਿਰ ਗਰਾਰੇ ਕਰੋ। ਆਪਣੇ ਸਾਹ ਨੂੰ ਰੋਕੋ ਅਤੇ ਹੌਲੀ-ਹੌਲੀ ਸਾਹ ਛੱਡੋ। ਹਲਕਾ ਦਬਾਅ ਪਾਓ। ਨਿਗਲਦੇ ਸਮੇਂ ਆਪਣੀ ਨੱਕ ਨੂੰ ਫੜ ਕੇ ਆਪਣੇ ਅ, ਜੋ ਕਿ ਡਾਇਆਫਰਾਮ ਦੇ ਉੱਤੇ ਜਾਂ ਫਿਰ ਆਪਣੇ ਜੀਭ ਦੇ ਉੱਤੇ ਥੋੜ੍ਹਾ ਜਿਹਾ ਮਿੱਠਾ ਜਾਂ ਫਿਰ ਖੱਟਾ, ਇੱਕ ਚੁਟਕੀ ਖੰਡ, ਨਿੰਬੂ ਜਾਂ ਥੋੜ੍ਹਾ ਜਿਹਾ ਸਿਰਕਾ। ਤਾਂ ਜ਼ਿਆਦਾਤਰ ਹਿਚਕੀ ਆਪਣੇ ਆਪ ਬੰਦ ਵੀ ਹੋ ਜਾਂਦੀ ਹੈ, ਪਰ ਅਠਤਾਲੀ ਘੰਟਿਆਂ ਤੋਂ ਵੱਧ ਸਮੇਂ ਤੱਕ ਚੱਲਣ ਵਾਲੀ ਹਿਚਕੀ ਨੂੰ ਪੁਰਾਣੀ ਮੰਨਿਆ ਜਾਂਦਾ ਹੈਗਾ। ਅਜਿਹੇ ਮਾਮਲਿਆਂ ਦੇ ਵਿੱਚ ਇਹ ਕਿਸੇ ਅੰਤਰੀਵ ਡਾਕਟਰੀ ਸਥਿਤੀ ਦਾ ਸੰਕੇਤ ਹੋ ਸਕਦਾ ਹੈ। ਕੁਝ ਗੰਭੀਰ ਸਥਿਤੀਆਂ ਦੇ ਅ, ਜਿੱਥੇ ਕਿ ਹਿਚਕੀ ਦੇ ਵਿੱਚ ਲੱਛਣ ਵਜੋਂ ਦਿਖਾਈ ਹੋ ਸਕਦੇ ਨੇ, ਜਿਵੇਂ ਕਿ ਦਿਮਾਗ ਅਤੇ ਨਸਾਂ ਦੀਆਂ ਸਮੱਸਿਆਵਾਂ, ਸਟ੍ਰੋਕ, ਨਸ਼ਾ ਜੋ ਕਿ ਨਸਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਦਿਲ ਜਾਂ ਫਿਰ ਫੇਫੜਿਆਂ ਦੀ ਬਿਮਾਰੀ, ਦਿਲ ਦਾ ਦੌਰਾ ਤੇ ਨਮੂਨੀਆ ਤੇ ਕੈਂਸਰ, ਟਿਊਮਰ ਜਾਂ ਫਿਰ ਕੈਂਸਰ ਦੇ ਇਲਾਜ ਦੇ ਮਾੜੇ ਪ੍ਰਭਾਵ ਹੋ ਸਕਦੇ ਨੇ। ਪਾਚਨ ਸੰਬੰਧੀ ਸਮੱਸਿਆ ਜਿਵੇਂ ਕਿ ਅਨਾੜੀ ਦੀ ਜਲਣ ਜਾਂ ਫਿਰ ਲਾਗ ਤੇ ਪੈਨਕ੍ਰੀਅਸ ਦੀ ਸੋਜ। ਤਾਂ ਜੇਕਰ ਅਠਤਾਲੀ ਘੰਟਿਆਂ ਤੋਂ ਵੱਧ ਸਮਾਂ ਲੱਗ ਜਾਂਦਾ ਹੈ, ਹਿਚਕੀ ਤੁਹਾਡੀ ਬੰਦ ਨਹੀਂ ਹੋ ਰਹੀ ਹੈ, ਤਾਂ ਤੁਸੀਂ ਆਪਣੇ ਡਾਕਟਰ ਨੂੰ ਜ਼ਰੂਰ ਚੈੱਕਅਪ ਕਰਵਾਓ।